ਕਿਸੇ ਨਾ ਡਿੱਠੀ। ਕੀ ਮਨਿਆਦ ਹੈ ਬੰਦਿਆ ਤੇਰੀ, ਤੈਂ ਆਖਰ ਹੋਣਾ ਮਿੱਟੀ। ਇਸ਼ਕ ਨੇ ਹਰਦਮ ਤਾਜ਼ਾ ਰਹਿਣਾ, ਭਾਵੇਂ ਦਾੜ੍ਹੀ ਹੋ ਜਾਏ ਚਿੱਟੀ। ਕਿ ਚੌ ਅੱਖਰਾ ਲਫ਼ਜ਼ ਮੁਹੱਬਤ ਦਾ, ਇਹ ਸਾਗਰ ਵੀ ਏ, ਬੂੰਦ ਵੀ ਏ, ਸੰਖੇਪ ਵੀ ਇਸ ਦਾ ਹੋ ਸਕਦਾ ਹੈ, ਵਿਸਥਾਰ ਵੀ ਕੀਤਾ ਜਾ ਸਕਦਾ ਹੈ। ਧੌਲੇ ਨਹੀਂ ਚਿੰਨ੍ਹ ਬੁਢਾਪੇ ਦਾ, ਇਹਦਾ ਦਿਲ ਦੇ ਨਾਲ ਤੁੱਲ ਕੇ ਇਸ ਉਮਰੇ ਭਜਨ ਵੀ ਹੋ ਸਕਦਾ ਤੇ ਪਿਆਰ ਵੀ ਕੀਤਾ ਜਾ ਸਕਦਾ। ਪਿਆਰ ਮੁਹੱਬਤ ਦਾ ਕੋਈ ਉਮਰ ਸੀਮਾ ਨਹੀਂ ਹੁੰਦੀ। ਤੋਂ ਬਹੁਤ ਪਰਿਵਾਰ ਬੈਠੇ ਹੋਏ, ਸਾਡੇ ਆਪਣੇ ਪਰਿਵਾਰ ਹੈ, ਕਿਉਂਕਿ ਇਸ ਨਗਰ ਦੇ ਵਿੱਚ ਬਹੁਤ ਵਾਰੀ ਮੈਨੂੰ ਆਉਣ ਦਾ ਸਮਾਂ ਮਿਲਿਆ ਹੈ, ਕਿਉਂਕਿ ਸੱਤੇ ਬਾਈ ਨਾਲ ਸਾਡਾ ਬਹੁਤ ਪਿਆਰ ਹੈ। ਜਦੋਂ ਵੀ ਇੱਥੇ ਮੇਲਾ ਹੁੰਦਾ ਹੈ, ਇਹ ਸਾਨੂੰ ਜ਼ਰੂਰ ਯਾਦ ਕਰਦੇ ਹੈ। ਤਾਂ ਬਾਬਾ ਜੀ ਦੀ ਬੜੀ ਕਿਰਪਾ ਹੈ, ਲੱਖ ਦਾਤਾ ਪੀਰ ਜੀ ਦੀ, ਕਿਉਂਕਿ ਤੁਸੀਂ ਬੜੇ ਪਿਆਰ ਨਾਲ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹੋ ਔਰ ਬਾਬਾ ਜੀ ਨੇ ਬੜੀ ਕਿਰਪਾ ਕਰ ਦਿੱਤੀ ਹੈ, ਬੜੀ ਠੰਡੀ ਠੰਡੀ ਹਵਾ ਚਲਾ ਦਿੱਤੀ ਹੈ। ਤੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਗਰਮੀ ਬੜੀ ਹੈ, ਇਸ ਕਰਕੇ ਪਸੀਨਾ ਵੀ ਬੜਾ ਆ ਰਿਹਾ ਹੈ, ਪਰ ਤੁਸੀਂ ਬੈਠ ਕੇ ਪ੍ਰੋਗਰਾਮ ਦਾ ਆਨੰਦ ਇਸੇ ਤਰ੍ਹਾਂ ਲੈਣਾ, ਕਿਉਂਕਿ ਸਾਡੇ ਤੋਂ ਬਾਅਦ ਹੋਰ ਵੀ ਬੜੇ ਫਨਕਾਰ ਗੁਰਮੀਤ ਪੰਜਾਬੀ ਜੀ ਉਹ ਵੀ ਪਹੁੰਚ ਰਹੇ, ਬੀਬਾ ਹੁਸਨਮੀਤ ਜੀ ਉਹ ਵੀ ਪਹੁੰਚ ਰਹੇ ਹੈ। ਤੋ ਯਾਰ ਬਹਾਰ, ਇਹ ਜਿਹੜਾ ਗੀਤ ਹੈ, ਬਹਾਰਾਂ ਦੀਆਂ ਗੱਲਾਂ ਕਰਾਂਗੇ, ਕਿਉਂਕਿ ਬੀਬਾ ਜੀ ਨੇ ਖੂਬਸੂਰਤ ਗੀਤ ਤੁਹਾਡੇ ਨਾਲ ਸਾਂਝੇ ਕੀਤੇ ਹੈ। ਮੇਰੇ ਸੱਤਾ ਬਾਈ ਜੀ ਕਹਿੰਦੇ ਕਿ ਤੁਸੀਂ ਵੀ ਗੱਲਬਾਤ ਕੋਈ ਸੁਣਾ ਦਿਆ ਕਰੋ, ਜੇ ਹੁਕਮ ਹੋਵੇ ਤੁਹਾਡਾ ਸੁਣਾ ਦਿਆਂਗੇ, ਕਿਉਂਕਿ ਗਾਉਣਾ ਬੜਾ ਔਖਾ ਹੁੰਦਾ ਹੈ। ਫਰਮਾਇਸ਼ਾਂ ਸਾਨੂੰ ਬੜੀਆਂ ਆ ਜਾਂਦੀਆਂ। ਇੱਕ ਵਾਰ ਸਾਡਾ ਆ ਪਿੱਪੜੀ ਲੱਗ ਗਈ ਹੈਗਾ, ਇੱਥੇ ਪ੍ਰੋਗਰਾਮ ਸੀ ਤੇ ਸਾਡਾ ਪ੍ਰੋਗਰਾਮ ਐਵੇਂ ਚੱਲੀ ਜਾਵੇ ਤੇ ਕਹਿੰਦੇ ਜੀ ਤੁਸੀਂ ਫਰਮਾਇਸ਼ ਆ ਗਈ ਕਿ ਕੁਲਦੀਪ ਮਾਣਕ ਦੀ ਕਲੀ ਸੁਣਾ ਦਿਓ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ। ਮੈਂ ਪੁੱਛਿਆ ਬਾਈਆਂ ਨੂੰ, ਮੈਂ ਕਿਹਾ ਤੁਸੀਂ ਸੁਣਾਓ, ਕਹਿੰਦੇ ਬਾਈ ਮੈਨੂੰ ਤਾਂ ਆਉਂਦੀ ਨਹੀਂ। ਦੂਜੇ ਨੂੰ ਪੁੱਛਿਆ, ਕਹਿੰਦਾ ਮੈਨੂੰ ਵੀ ਇਹ ਗਾਣਾ ਨਹੀਂ ਆਉਂਦਾ। ਮੈਂ ਕਿਹਾ ਮੈਂ ਸੁਣਾ ਦਿੰਦਾ। ਮੈਂ ਤਕਰੀਬਨ ਜਗਰਾਤੇ ਕਰਦਾ ਹੁੰਦਾ, ਮੈਂ ਤਿੰਨ ਚਾਰ ਜਗਰਾਤੇ ਲਾਏ ਹੋਏ ਤੇ ਗਲਾ ਮੇਰਾ ਪਾਟੇ ਵਾਂਗ ਸਰਗਾ ਹੋਇਆ ਪਿਆ। ਮੈਂ ਕਿਹਾ ਫਰਮਾਇਸ਼ ਤਾਂ ਪੂਰੀ ਕਰਨੀ ਕਰਨੀ ਹੈ। ਮੈਂ ਕਿਹਾ ਬਾਈ ਤਿਆਰ ਹੋ ਜਾਓ, ਪੰਜ ਛੇ ਹਜ਼ਾਰ ਦਾ ਇਕੱਠ। ਤੇ ਮੈਂ ਸਾਜੀਆਂ ਨੂੰ ਕਿਹਾ ਬਾਈ ਕਿੱਥੇ ਗਏ? ਹੈਲੋ ਉਹ ਮੋਨੂ ਯਾਰ ਮੇਰੇ ਵੱਲ ਧਿਆਨ ਦਿਆ ਕਰੋ, ਰੱਖ ਸਾਢੇ ਕੁ ਪੰਜ ਲੱਖ। ਤੋ ਤੋ ਮੈਂ ਜਦੋਂ ਕਲੀ ਸ਼ੁਰੂ ਕੀਤੀ, ਇਕੱਠ ਬੜਾ ਹੋਇਆ ਪਿਆ। ਮੈਂ ਕਿਹਾ ਹੁਣ ਬਈ ਆਪਣੀ ਇੱਜ਼ਤ ਦਾ ਸਵਾਲ ਹੈ ਬਾਈ, ਆਪਾਂ ਗਾਉਣਾ ਤੇ ਪਿੱਠ ਨਹੀਂ ਲੱਗਣੀ, ਥੋੜਾ ਆਵਾਜ਼ ਘੱਟ ਰੱਖਿਓ। ਹਾਂਜੀ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ। ਹਾਂਜੀ, ਚੱਕੋ ਤਾੜੀ ਮਾਰੋ ਨਾਲ ਫਿਰ, ਥੋੜੀ ਆਵਾਜ਼ ਘੱਟ ਕਰ ਲਿਆ ਕਰੋ। ਉਹ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਆਲੇ ਵੇਖ ਕੋਲਕਾ ਉੜਦੀ ਐ ਫੁਲਕਾਰੀ। ਲੋਕ ਮੈਂ ਅੱਖਾਂ ਬੰਦ ਕਰਕੇ ਗਾਣਾ ਦੱਬੀ ਜਾਵਾਂ, ਜਦੋਂ ਅੱਖਾਂ ਖੋਲੀਆਂ ਅੱਧਾ ਪਿੰਡ ਉੱਠ ਕੇ ਘਰੋਂ ਘਰੀ ਚਲਾ ਗਿਆ। ਮੈਂ ਕਿਹਾ ਜਿਹੜੇ ਰਹਿ ਗਏ ਆ ਨਾ, ਇਹ ਜੱਸੀ ਬਾਈ ਤੈਨੂੰ ਬੜਾ ਪਸੰਦ ਕਰਦੇ ਆ, ਅਗਲਾ ਖਾੜਾ ਪੱਕਾ ਤੈਨੂੰ ਬੁੱਕ ਹੋਣਾ ਹੀ, ਤੇ ਥੋੜੀ ਆਵਾਜ਼ ਚੱਕ ਦੇ। ਹਾਂ ਚੱਕ ਬਈ ਸੁਰ ਮਾੜੀ ਜੀ, ਚੱਲ।
ਸਮਝਿਆ ਕਰੋ। ਓ ਗੋਰੀ ਧੌਣ ਦਵਾਲੇ ਕਾਲੀ ਕੰਨੀ ਜੱਟੀ ਦੇ, ਧੌਣ ਸਰਾਈ ਮੰਗੀ ਮੁਰਗੇ ਕੋਲੋਂ ਧਾਰੀ। ਮੈਂ ਅੱਖਾਂ ਖੋਲੀਆਂ, ਜਿਹੜੇ ਬੈਠੇ ਸੀ ਉਹ ਵੀ ਉੱਠ ਕੇ ਚਲੇ ਗਏ। ਇੱਕ ਬੇਬੇ ਰਹਿ ਗਈ ਸੱਤਰ ਸਾਲ ਦੀ, ਐਨਕਾਂ ਲਾਈਆਂ ਤੇ ਰੋਈ ਜਾਵੇ। ਮੈਂ ਬੇਬੇ ਦੇ ਕੋਲ ਹੀ, ਮੈਂ ਕਿਹਾ ਬੇਬੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਜਦੋਂ ਬੀਬਾ ਜਸਪ੍ਰੀਤ ਗਾਉਂਦੀ ਸੀ ਉਦੋਂ ਤਾਂ ਬੜਾ ਹੱਸੀ ਜਾਂਦੀ ਸੀ ਤੇ ਮੇਰੇ ਵਾਰੀ ਰੋਈ ਜਾਂਦੀ, ਤੈਨੂੰ ਹੋਇਆ ਕੀ ਹੈ? ਆਂਦੀ ਨਾ ਪੁੱਛ ਪੁੱਤ, ਨਾ ਪੁੱਛ। ਮੈਂ ਕਿਹਾ ਬੇਬੇ ਤੂੰ ਰੋਨੀ ਕਿਉਂ ਐ? ਆਂਦੀ ਪੁੱਤ ਮੈਂ ਤਾਂ ਤਾਂ ਰੋਨੀ ਐ ਪਰ ਜਿਵੇਂ ਤੂੰ ਡਿੰਗਦਾ ਨਾ, ਪਰਸੋਂ ਸਾਡਾ ਕੱਟਾ ਡਿੰਗ ਡਿੰਗ ਮਰ ਗਿਆ ਐਵੇਂ। ਇੱਕ ਵਾਰੀ ਖੁੱਲ ਕੇ ਤਾੜੀਆਂ ਲਾ ਦਿਓ ਜ਼ੋਰਦਾਰ। ਲਓ ਜੀ, ਆ ਜਾਓ ਜੀ ਬੀਬਾ ਜੀ ਇੱਕ ਵਾਰੀ ਫੇਰ ਮੰਚ ਤੇ। JASPREET BRAR ਜੀ, ਬਹੁਤ ਖੂਬਸੂਰਤ ਆਵਾਜ਼। ਹਾਂਜੀ, ਧੰਨਵਾਦ ਜੀ।
ਲੈ ਵੀ ਤੁਸੀਂ ਅੱਜ ਦਾ ਜਿਹੜਾ ਮੇਲਾ ਨਾ, ਇਹ ਕੱਲਾ ਇੱਥੇ ਨਹੀਂ, ਹੋਰ ਬਹੁਤ ਦੂਰ ਦੂਰ ਤੱਕ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸੱਜਣ ਮਿੱਤਰ ਪਿਆਰੇ ਭੈਣ ਭਰਾ ਸਾਰੇ ਵੇਖ ਰਹੇ ਆ। ਉਹ ਜੀ ਸਾਡਾ ਮੁੰਡਾ ਹੈ ਜਗਦੇਵ ਟਹਿਣਾ, ਜਿਹਦਾ ਨਾਂ ਨਹੀਂ ਮੈਂ ਲੈਣਾ, ਪਰ ਫਿਰ ਵੀ ਮੈਂ ਨਹੀਂ ਕੋਈ ਨਾ, ਜਗਦੇਵ ਟਹਿਣਾ ਬਾਈ ਜੀ, ਉਹਨਾਂ ਦਾ ਚੈਨਲ ਹੈ ਜੀ ਮੇਲਾ ਟੀਵੀ ਲਾਈਵ, ਜੀ ਤੋਂ ਤੁਸੀਂ ਸਾਰੇ ਜਣੇ ਆਪਦੀਆਂ ਆਪਦੀਆਂ ਸੂਰਤਾਂ ਫੇਰ ਵੀ ਵੇਖ ਸਕਦੇ ਹੋ। ਇਹ ਆਈ ਨਹੀਂ ਵੀ ਅੱਜ ਨਿਕਲ ਗਈਆਂ ਤੇ ਬਸ, ਇਹ ਤਾਂ ਭਾਵੇਂ ਜਦੋਂ ਮਰਜ਼ੀ ਖੋਲਿਓ ਤੇ ਆਪਾਂ ਉਹ ਜਿਹੇ ਉਹ ਜਿਹੇ ਤਾਜ਼ੇ ਦੇ ਤਾਜ਼ੇ ਹਨਾ, ਜਦੋਂ ਮਰਜ਼ੀ ਵੇਖਿਓ। ਮੇਲਾ ਟੀਵੀ ਲਾਈਵ ਤੋਂ ਸਾਡਾ ਬਾਈ ਜਗਦੇਵ ਟਹਿਣਾ ਜੀ। ਲੋਕ ਤਾਂ ਸਿਆਣੇ ਬੰਦਿਆਂ 'ਚ ਗੱਲ ਚੱਲੇ ਕੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੰਮ ਦੀ। ਸਿਆਣੇ ਬੰਦਿਆਂ 'ਚ ਗੱਲ ਚੱਲੇ ਕੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੰਮ ਦੀ, ਲੀਡਰਾਂ 'ਚ ਚੱਲਦੀ ਐ। ਜਿਵੇਂ ਅੱਜ ਕੱਲ ਬੜੀ ਭੇਡ ਚਾਲ ਹੋਈ ਪਈ ਆ ਨਾ, ਕਿਤੇ ਉਹ ਉਹਨੂੰ ਨਿੰਦ ਗਿਆ, ਉਹ ਉਹਨੂੰ ਨਿੰਦ ਗਿਆ, ਐਂ ਲੱਗਦਾ ਵੀ ਦੇਸ਼ ਸਾਂਭਣ ਤੇ ਤਾਂ ਕਿਸੇ ਦਾ ਖਿਆਲ ਹੈ ਨਹੀਂ। ਆ ਇੱਕ ਪਤਾ ਨਹੀਂ ਮੈਂ ਪਰਸੋਂ ਚੌਥੇ ਕੀ ਉਹ ਕਿੱਕਲੀ ਆ ਕਿੱਕਲੀ ਸੁਣੀ ਜਾਂਦੀ ਸੀ, ਮੈਨੂੰ ਤਾਂ ਹਾਸਾ ਹੀ ਆਈ ਜਾਵੇ ਵੀ ਇਹ ਮਾਂ ਦੇ ਪੁੱਤ ਦੇਸ਼ ਕਿੱਥੋਂ ਬਚਾਉਣਗੇ ਸਾਡਾ। ਆ ਕਿੱਕਲੀਆਂ ਪਾਉਣ ਤੇ ਹੋਏ ਇਹ ਸਾਰੇ ਜਣੇ, ਕੋਈ ਸੁਖਬੀਰ ਵਿਚਾਰੇ ਨੂੰ ਫੜ ਲੈਂਦਾ, ਕੋਈ ਭਗਵੰਤ ਮਾਨ ਨੂੰ, ਕੋਈ ਆ ਕਾਂਗਰਸ ਵਾਲੇ ਨੂੰ, ਆ ਜਿਹੜੇ ਆਪ ਹੀ ਉੱਠ ਖੜਦੇ ਵਿਚਾਰੇ ਆਜ਼ਾਦ ਆ, ਉਹਨਾਂ ਦਾ ਕੋਈ ਪਤਾ ਹੀ ਨਹੀਂਗਾ।
ਕੋਈ ਲੱਲਾ ਖੱਖਾ ਹੈ ਹੀ ਨਹੀਂ ਅੱਜ ਕੱਲ੍ਹ ਦੀ ਦੁਨੀਆ ਦਾ, ਸਭ ਫੱਟੀ ਮੇਸ ਆ। ਆਹ ਦੋ ਚਾਰ ਦਿਨ ਆ, ਜਿੰਨੇ ਦਿਨ ਵੋਟਾਂ ਉਹਨੇ ਦਿਨ ਤਾਂ ਐਂ ਲੰਘਣਗੇ ਪਿੰਡਾਂ ਮੂਹਰੇ ਵੀ ਅਸੀਂ ਤੁਹਾਡੇ ਘਰਾਂ ਵਿੱਚ ਹੀ ਆ। ਤੇ ਉਦੋਂ ਬਾਅਦ ਮਾਂ ਦੇ ਪੁੱਤਾਂ ਨੂੰ ਕੋਠੀ 'ਚ ਵੀ ਜਾ ਕੇ ਕਿਤੇ ਮਿਲ ਲੈਣ, ਉੱਥੇ ਵੀ ਸ਼ਕਲ ਨਹੀਂ ਵਿਖਾਉਂਦੇ। ਉਹ ਤਾਂ ਕਹਿਣਗੇ ਸਰਦਾਰ ਜੀ ਤਾਂ ਹੈ ਨਹੀਂ ਗੇ ਜੀ, ਉਹ ਤਾਂ ਚੰਡੀਗੜ੍ਹ ਰਹਿੰਦੇ ਆ। ਉਦੋਂ ਪਤਾ ਨਹੀਂ ਫਿਰ ਇਹ ਹੈ ਨਾ, ਉਹ ਤਾਂ ਖਹਿਜੀ ਤਾਂ ਬੜੀ ਚੜ੍ਹਦੀ ਹੁੰਦੀ ਆ, ਪਰ ਸਮਾਂ ਹੀ ਇਹੋ ਜਿਹਾ, ਲੋਕ ਵੀ ਕਮਲੇ ਆ। ਐ ਲੈ ਲੈ ਮੋਟਰਸਾਈਕਲ ਪਵਾ ਕੇ ਉਹਨਾਂ ਦਾ ਤੇਲ, ਉਹਨਾਂ ਦੇ ਮਗਰ ਭੱਜੇ ਹੀ ਫਿਰਦੇ ਰਹਿੰਦੇ ਆ। ਉਹ ਤੋਂ ਬਾਅਦ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਹੁੰਦੇ ਆ। ਚਲੋ ਹੁਣ ਹੁਣ ਆਪਾਂ ਗੀਤ ਗਾਉਣੇ ਆ, ਚਲੋ। ਸਿਆਣੇ ਬੰਦਿਆਂ 'ਚ ਗੱਲ ਚੱਲੇ ਕੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੰਮ ਦੀ, ਲੀਡਰਾਂ 'ਚ ਚੱਲਦੀ ਐ, ਲੀਡਰਾਂ 'ਚ ਚੱਲਦੀ ਐ ਜਿੱਤ ਹਾਰ ਦੀ। ਹਾਏ ਮੁੰਡਿਆਂ 'ਚ ਚੱਲਦੀ ਐ ਸੋਹਣੀ ਨਾਰ ਦੀ, ਮੁੰਡਿਆਂ 'ਚ ਚੱਲਦੀ ਐ ਸੋਹਣੀ, ਮੁੰਡਿਆਂ 'ਚ ਚੱਲਦੀ ਐ ਸੋਹਣੀ ਨਾਰ ਦੀ। ਅਮਲੀ ਨੇ ਗੱਲ ਕਰਦੇ ਅਫੀਮ ਦੀ, ਚੋਰਾਂ ਵਿੱਚ ਗੱਲ ਚੱਲਦੀ ਸਕੀਮ ਦੀ। ਅਮਲੀ ਨੇ ਗੱਲ ਕਰਦੇ ਅਫੀਮ ਦੀ, ਚੋਰਾਂ ਵਿੱਚ ਗੱਲ ਚੱਲਦੀ ਸਕੀਮ ਦੀ, ਚੋਰਾਂ ਵਿੱਚ ਚੱਲਦੀ ਸਕੀਮ ਦੀ। ਥਾਣਿਆਂ 'ਚ ਚੱਲਦੀ ਐ, ਥਾਣਿਆਂ 'ਚ ਚੱਲਦੀ ਐ ਥਾਣੇਦਾਰ ਦੀ। ਹੋਏ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਗੀਤਕਾਰ ਕੋਲ ਗੱਲ ਚੱਲੇ ਗੀਤ ਦੀ, ਸਾਧਾਂ ਕੋਲ।
ਚੱਲਦੀ ਗੱਲ ਤਵੀਤ ਦੀ। ਗੀਤਕਾਰ ਕੋਲ ਗੱਲ ਚੱਲੇ ਗੀਤ ਦੀ, ਸਾਦਾ ਕੋਲ ਗੱਲ ਚੱਲਦੀ ਤਵੀਤ ਦੀ, ਸਾਦਾ ਕੋਲ ਗੱਲ ਚੱਲਦੀ ਤਵੀਤ ਦੀ। ਚੱਲਦੀ ਕਚਹਿਰੀਆਂ 'ਚ, ਚੱਲਦੀ ਕਚਹਿਰੀਆਂ 'ਚ ਜਿੱਤ ਹਾਰ ਦੀ। ਹਾਏ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ, ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਬਹੁਤ ਸਾਰਾ ਮਾਣ ਕਰ ਰਹੇ ਨੇ ਬਾਈ ਸਾਡੇ, ਬਹੁਤ ਬਹੁਤ ਧੰਨਵਾਦ ਜੀ। ਆਸ਼ਕਾਂ 'ਚ ਗੱਲ ਚੱਲਦੀ ਐ ਮਸ਼ੂਕ ਦੀ, ਆਸ਼ਕਾਂ ਦੇ ਵਿੱਚ ਗੱਲ ਚੱਲਦੀ ਐ ਮਸ਼ੂਕ ਦੀ। ਪੁੱਛਦੇ ਰਹਿੰਦੇ ਨੇ, ਵਿਚਾਰਿਆਂ ਨੂੰ ਸ਼ੱਕ ਵੀ ਹੁੰਦਾ ਕਿਤੇ ਉਹਦੇ ਵਾਲੀ ਜ਼ਿਆਦਾ ਸੋਹਣੀ ਤਾਂ ਨਹੀਂ, ਕਿਤੇ ਮੇਰੇ ਵਾਲੀ ਥੋੜੀ ਜਿਹੀ ਘੱਟ ਹੋਵੇ। ਆਸ਼ਕਾਂ 'ਚ ਗੱਲ ਚੱਲਦੀ ਐ ਮਸ਼ੂਕ ਦੀ, ਜੱਟ ਵੈਲੀਆਂ 'ਚ ਚੱਲਦੀ ਬੰਦੂਕ ਦੀ, ਜੱਟ ਵੈਲੀਆਂ 'ਚ ਚੱਲਦੀ ਬੰਦੂਕ ਦੀ। ਬਾਣੀਆਂ 'ਚ ਚੱਲਦੀ ਐ, ਬਾਣੀਆਂ 'ਚ ਚੱਲਦੀ ਐ, ਬਾਣੀਆਂ 'ਚ ਚੱਲਦੀ ਐ ਵਪਾਰ ਦੀ। ਓਏ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ, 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 ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਓਏ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ।